ਨਮਸਕਾਰ ਦੋਸਤੋ, ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲਈ ਨਵੀਂ ਨਵੀਂ ਵੀਡੀਓਜ਼ ਲਿਆਉਂਦਾ ਰਹਿਣਾ, ਤੇ ਇਸ ਕਰਕੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤਾਂ ਕਿ ਮੈਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂ, ਉਹ ਦੂਸਰੇ ਲੋਕਾਂ ਤੱਕ ਪਹੁੰਚ ਸਕੇ। ਅੱਜ ਆਪਾਂ ਇਸ ਵੀਡੀਓ ਮਾਧਿਅਮ ਦੇ ਮਾਧਿਅਮ ਰਾਹੀਂ ਗੱਲ ਕਰਦੇ ਹਾਂ ਬੁਢਾਪਾ ਪੈਨਸ਼ਨ ਅਤੇ ਅੰਗਹੀਣ ਪੈਨਸ਼ਨ, ਵੀ ਬੁਢਾਪਾ ਪੈਨਸ਼ਨ ਦੇ ਲਈ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ, ਕਿੰਨੀ ਉਮਰ ਹੈ ਅਤੇ ਅੰਗਹੀਣ ਪੈਨਸ਼ਨ ਦੇ ਲਈ ਕੀ ਕੁਝ ਕਰਨਾ ਪੈਂਦਾ। ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਬੁਢਾਪਾ ਪੈਨਸ਼ਨ ਦੀ। ਬੁਢਾਪਾ ਪੈਨਸ਼ਨ ਦੇ ਲਈ ਸਾਨੂੰ ਜਿਹੜਾ ਸਭ ਤੋਂ ਪਹਿਲਾਂ ਉਮਰ ਹੈ, ਉਹ ਹੈਗੀ ਹੈ ਜਿਹੜੀ ਲੇਡੀਜ਼ ਹੈ, ਜਿਹਨੀ ਕਹਿੰਦਾ ਭਾਵ ਔਰਤ, ਔਰਤ ਦੇ ਲਈ ਜਿਹੜੀ ਔਰਤ ਹੈ ਅਠਵੰਜਾ ਸਾਲ ਦੀ ਹੋਣੀ ਜ਼ਰੂਰੀ ਹੈ, ਅਤੇ ਜਿਹੜੀ ਬੰਦਾ ਹੈ, ਬੰਦੇ ਦੇ ਲਈ ਜਿਹੜੀ ਉਮਰ ਹੈ ਉਹ ਪੈਂਹਠ ਸਾਲ ਦੀ ਹੋਣਾ ਜ਼ਰੂਰੀ ਹੈ। ਪਰ ਸਾਡੇ ਲੋਕਾਂ ਨੂੰ ਇੱਕ ਭੁਲੇਖਾ ਹੈ ਵੀ ਜਿਹੜੀ ਉਮਰ ਹੈ ਆਧਾਰ ਕਾਰਡ ਦੀ ਮੰਨੀ ਜਾਂਦੀ ਹੈ। ਆਧਾਰ ਕਾਰਡ ਨੂੰ ਅਸੀਂ ਉਮਰ ਦਾ ਪ੍ਰੂਫ ਨਹੀਂ ਮੰਨਦੇ, ਉਮਰ ਦੇ ਪ੍ਰੂਫ ਵੋਟਰ ਕਾਰਡ ਨੂੰ ਮੰਨਿਆ ਜਾਂਦਾ ਹੈ। ਤਾਂ ਇਸ ਕਰਕੇ ਜੇ ਅਸੀਂ ਬੁਢਾਪਾ ਪੈਨਸ਼ਨ ਲਵਾਉਣੀ ਚਾਹੁੰਦੇ ਹਾਂ ਤਾਂ ਤੁਹਾਡੇ ਆਧਾਰ ਕਾਰਡ 'ਤੇ ਅਤੇ ਵੋਟਰ ਕਾਰਡ 'ਤੇ ਜਿਹੜੀ ਉਮਰ ਹੈ ਦੋਨਾਂ ਦੀ ਇੱਕੋ ਜਿਹੀ ਹੋਣੀ ਚਾਹੀਦੀ ਹੈ। ਜਾਣੀ ਕਹਿਣ ਦਾ ਭਾਵ ਆਧਾਰ ਕਾਰਡ ਅਤੇ ਵੋਟਰ ਕਾਰਡ ਦੇ ਮੁਤਾਬਕ ਔਰਤ ਅਠਵੰਜਾ ਸਾਲ ਦੀ ਅਤੇ ਬੰਦਾ ਪੈਂਹਠ ਸਾਲ ਦਾ ਹੋਣਾ ਜ਼ਰੂਰੀ ਹੈ। ਦੂਜੀ ਗੱਲ, ਤੁਹਾਡਾ ਜਿਹੜਾ ਆਧਾਰ ਕਾਰਡ ਹੈ ਉਹਦੇ ਨਾਲ ਮੋਬਾਇਲ ਨੰਬਰ ਲਿੰਕ ਹੋਣਾ ਜ਼ਰੂਰੀ ਹੈ। ਸਾਡੇ ਬਹੁਤ ਜ਼ਿਆਦਾ ਜਿਹੜੇ ਪੁਰਾਣੇ ਬਜ਼ੁਰਗ ਨੇ, ਕਹਿਣ ਦਾ ਭਾਵ ਬੁਢਾਪੇ 'ਚ ਨੇ, ਉਹਨਾਂ ਨੇ ਆਪਦੇ ਆਧਾਰ ਕਾਰਡ ਨਾਲ ਮੋਬਾਇਲ ਨੰਬਰ ਨੂੰ ਲਿੰਕ ਨਹੀਂ ਕੀਤਾ ਹੋਇਆ। ਜੇ ਲਿੰਕ ਕਰਵਾਇਆ ਵੀ ਹੋਇਆ ਤਾਂ ਉਹ ਨੰਬਰ ਮੋਬਾਇਲ ਨੰਬਰ ਉਹਨਾਂ ਦਾ ਬੰਦ ਹੈ, ਜਾਂ ਤਾਂ ਜਾਂ ਉਹਨਾਂ ਨੇ ਕਿਸੇ ਥਰਡ ਪਰਸਨ ਦਾ ਨੰਬਰ ਫੀਡ ਕਰਵਾ ਰੱਖਿਆ। ਇਸ ਕਰਕੇ ਪੈਨਸ਼ਨ ਲਵਾਉਣ ਤੋਂ ਸਭ ਪਹਿਲਾਂ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਆਪਦੇ ਆਧਾਰ ਕਾਰਡ ਨਾਲ ਨਵਾਂ ਨੰਬਰ ਅਟੈਚ ਕਰਵਾਓ। ਉਸ ਤੋਂ ਬਾਅਦ ਤੁਹਾਡੀ ਜਿਹੜੀ ਆਧਾਰ ਕਾਰਡ ਅਤੇ ਵੋਟਰ ਕਾਰਡ ਦੀ ਜਿਹੜੀ ਉਮਰ ਹੈ ਉਹ ਇੱਕੋ ਜਿਹੀ ਹੋਣੀ ਚਾਹੀਦੀ ਹੈ। ਪੰਜਾਬ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੀ ਪਟਵਾਰੀ ਦੀ ਰਿਪੋਰਟ ਹੈ ਉਹ ਕਰਵਾਉਣੀ ਪੈਂਦੀ ਸੀ, ਉਹ ਚੱਕਤੀ। ਹੁਣ ਹੁਣ ਸਾਨੂੰ ਜਿਹੜੀ ਰਿਪੋਰਟ ਹੈ ਪਟਵਾਰੀ ਔਨਲਾਈਨ ਕਰਦਾ। ਤਾਂ ਹੁਣ ਫਾਰਮ ਅਪਲਾਈ ਕਰਨ ਲਈ ਅਸੀਂ ਕਿਸੇ ਵੀ ਕੈਫੇ ਦੇ ਵਿੱਚ ਜਾ ਕੇ ਜਾਂ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਆਧਾਰ ਕਾਰਡ, ਵੋਟਰ ਕਾਰਡ ਅਤੇ ਵੋਟਰ ਕਾਰਡ ਦੇ ਨਾਲ ਨਾਲ ਜਿਹੜਾ ਆਧਾਰ ਕਾਰਡ ਦੇ ਵਿੱਚ ਮੋਬਾਇਲ ਨੰਬਰ ਫੀਡ ਆ ਉਹ ਨਾਲ ਮੋਬਾਇਲ ਨੰਬਰ ਲਿਜਾ ਕੇ, ਇੱਕ ਤੁਹਾਡੀ ਲਾਈਵ ਫੋਟੋ ਹੋਊਗੀ ਸਿੱਧੀ ਜਿਹੜੀ ਮੌਕੇ 'ਤੇ ਖਿੱਚੀ ਜਾਊਗੀ, ਉਹ ਕਰਵਾ ਕੇ ਔਨਲਾਈਨ ਤੁਹਾਡੀ ਪੈਨਸ਼ਨ ਹੋ ਜੂਗੀ। ਨਾਲ ਅਸੀਂ ਆਪਦਾ ਬੈਂਕ ਦਾ ਉਹ ਖਾਤਾ ਲੈ ਕੇ ਜਾਣਾ ਜਿਹੜਾ ਖਾਤਾ ਸਾਡਾ ਪਰਮਾਨੈਂਟ ਬੈਂਕ ਦੇ ਵਿੱਚ ਚੱਲ ਰਿਹਾ, ਅਤੇ ਬੈਂਕ ਦੇ ਖਾਤੇ ਦੇ ਉੱਤੇ I F S C code ਅਤੇ ਖਾਤਾ ਨੰਬਰ ਸਾਫ਼-ਸਾਫ਼ ਅੱਖਰਾਂ ਦੇ ਵਿੱਚ ਦਿਖਾਈ ਦੇਣਾ ਜ਼ਰੂਰੀ ਹੈ। ਜੇ ਸਾਰਾ ਕੁਝ ਸਹੀ ਹੈ ਤਾਂ ਅਸੀਂ ਜਾ ਕੇ ਕੈਫੇ 'ਚ ਅਪਲਾਈ ਕਰਾਂਗੇ ਅਤੇ ਸਾਡੀ ਪੈਨਸ਼ਨ ਅਪਲਾਈ ਹੋ ਜਾਊਗੀ। ਕੁਝ ਦਿਨਾਂ ਬਾਅਦ ਪਟਵਾਰੀ ਵੱਲੋਂ ਅਤੇ ਵੀਡੀਓ ਬਲਾਕ ਵੱਲੋਂ, ਸੀ ਡੀ ਪੀ ਓ ਜਿਹਨੂੰ ਬੋਲਦੇ ਹਾਂ ਅਸੀਂ, ਉਹਨਾਂ ਵੱਲੋਂ ਆਟੋਮੈਟਿਕ ਹੀ ਇਹ ਮਤਲਬ ਅਪਰੂਵ ਕੀਤੀ ਜਾਊਗੀ ਅਤੇ ਸਾਡੀ ਮਹੀਨਾ ਜਾਂ ਦੋ ਮਹੀਨੇ ਦੇ ਵਿੱਚ ਸਾਨੂੰ ਪੈਨਸ਼ਨ ਸਾਡੇ ਖਾਤੇ ਦੇ ਵਿੱਚ ਆਉਣ ਲੱਗ ਜੂਗੀ। ਇਸੇ ਤਰ੍ਹਾਂ ਜਿਹੜੀ ਅੰਗਹੀਣ ਪੈਨਸ਼ਨ ਹੈ, ਅੰਗਹੀਣ ਪੈਨਸ਼ਨ ਵੀ ਇਸੇ ਤਰ੍ਹਾਂ ਲੱਗਦੀ ਹੈ, ਉਹ ਵੀ ਔਨਲਾਈਨ ਅਪਲਾਈ ਹੁੰਦੀ ਹੈ। ਉਹਨਾਂ ਵਾਸਤੇ ਵੀ ਇਹੀ ਗੱਲ, ਜਿਹੜਾ ਸਾਡਾ ਆਧਾਰ ਕਾਰਡ ਹੈ ਉਹਦੇ ਵਿੱਚ ਮੋਬਾਇਲ ਨੰਬਰ ਅਟੈਚ ਹੋਣਾ ਚਾਹੀਦਾ, ਅਤੇ ਇੱਕ ਸਰਕਾਰ ਵੱਲੋਂ ਪੰਜਾਹ ਪਰਸੈਂਟ ਦੀ ਸ਼ਰਤ ਰੱਖੀ ਗਈ, ਜਿਹੜਾ ਅੰਗਹੀਣ ਆਦਮੀ ਹੈ ਉਹ ਪੰਜਾਹ ਪਰਸੈਂਟ ਦਾ ਉਹਦੇ ਕੋਲ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਅੱਜ ਕੱਲ੍ਹ ਸਰਟੀਫਿਕੇਟ ਦੇ ਨਾਲ ਨਾਲ ਸਰਕਾਰ ਨੇ ਇੱਕ ਨਵਾਂ you I D card, ਇੱਕ ਛੋਟਾ ਕਾਰਡ ਬਣਦਾ, ਉਹ ਕੰਪਲਸਰੀ ਕਰਤਾ। ਤਾਂ ਇਸ ਕਰਕੇ ਤੁਹਾਡੇ ਕੋਲ you I D card ਅਤੇ ਆਧਾਰ ਕਾਰਡ ਨਾਲ ਮੋਬਾਇਲ ਨੰਬਰ ਅਟੈਚ ਹੋਣਾ ਜ਼ਰੂਰੀ ਹੈ।
ਅਤੇ ਇੱਕ ਬੈਂਕ ਦਾ ਖਾਤਾ ਲੈ ਕੇ ਤੁਸੀਂ ਜਾ ਕੇ ਕਿਸੇ ਵੀ ਕੈਫੇ 'ਚ ਇਹ ਪੈਨਸ਼ਨ ਵਾਸਤੇ ਅਪਲਾਈ ਕਰ ਸਕਦੇ ਹੋ। ਇਹਦਾ ਵੀ ਉਹੀ ਪ੍ਰੋਸੈਸ ਹੈ, ਸਾਰਾ ਕੁਛ ਔਨਲਾਈਨ ਹੈਗਾ ਅਤੇ ਆਟੋਮੈਟਿਕ ਹੋ ਜਾਏਗਾ। ਕੁਝ ਸਮੇਂ ਬਾਅਦ ਹੀ ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਲੱਗ ਕੇ ਤੁਹਾਡੇ ਖਾਤੇ ਦੇ ਵਿੱਚ ਪੈਨਸ਼ਨ ਆਉਣ ਲੱਗ ਜੂ। punjab ਦੀ ਜਿਹੜੀ ਪੈਨਸ਼ਨ ਹੈ ਉਹ ਸਾਨੂੰ ਪੰਦਰਾਂ ਸੌ ਰੁਪਇਆ ਦਿੱਤੀ ਜਾਂਦੀ ਹੈ, ਜਿਹੜੀ ਤੁਹਾਡੇ ਖਾਤੇ ਦੇ ਵਿੱਚ ਆਉਣੀ ਸ਼ੁਰੂ ਹੋ ਜੂਗੀ। ਬਸ ਇਹਨਾਂ ਵਾਸਤੇ ਸਭ ਤੋਂ ਜਿਹੜੀ ਕੰਪਲਸਰੀ ਚੀਜ਼ ਉਹੀ ਹੈ, ਜਿਹੜੀ ਤੁਹਾਡੀ ਫੋਟੋ ਹੈ ਉਹ ਲਾਈਵ ਹੁੰਦੀ ਹੈ, ਯਾਨੀ ਕੈਮਰੇ ਦੇ ਸਾਹਮਣੇ ਮੌਕੇ ਦੇ ਉੱਤੇ ਕੀਤੀ ਜਾਂਦੀ ਹੈ। ਦੂਜੀ ਗੱਲ ਇਹ ਕਿ ਅਧਾਰ ਕਾਰਡ ਦੇ ਵਿੱਚ ਤੁਹਾਡਾ ਮੋਬਾਇਲ ਨੰਬਰ ਅਟੈਚ ਹੋਣਾ ਜ਼ਰੂਰੀ ਹੈ। ਇਹ ਦੋਨੇ ਚੀਜ਼ਾਂ ਜੇ ਤੁਹਾਡੀਆਂ ਸਾਰੇ ਡਾਕੂਮੈਂਟ ਸਹੀ ਨੇ ਤਾਂ ਕਿਸੇ ਵੀ ਕੈਫੇ ਦੇ ਵਿੱਚ ਜਾ ਕੇ ਆਪਦੀ ਪੈਨਸ਼ਨ ਔਨਲਾਈਨ ਅਪਲਾਈ ਕਰ ਸਕਦੇ ਹੋ। ਜਿਹੜਾ ਤੁਹਾਡਾ ਵੋਟਰ ਕਾਰਡ ਹੈ ਉਹ ਵੀ ਤੁਹਾਡੇ ਕੋਲੇ ਨਵਾਂ ਹੋਣਾ ਚਾਹੀਦਾ। ਕਈ ਲੋਕ ਬਹੁਤ ਪੁਰਾਣੇ ਵੋਟਰ ਕਾਰਡ ਚੱਕੀ ਫਿਰਦੇ ਨੇ, ਜਿਨ੍ਹਾਂ ਦੇ ਉੱਤੇ ਜਿਹੜੇ ਮਕਾਨ ਨੰਬਰ ਨੇ ਜਾਂ ਸਾਡੇ ਭਾਗ ਨੰਬਰ, ਜਿਨ੍ਹਾਂ ਨੂੰ ਅਸੀਂ ਬੂਥ ਨੰਬਰ ਬੋਲਦੇ ਹਾਂ, ਉਹ ਬਦਲ ਚੁੱਕੇ ਨੇ। ਇਸ ਕਰਕੇ ਨਵਾਂ ਅਧਾਰ ਕਾਰਡ, ਨਵਾਂ ਵੋਟਰ ਕਾਰਡ ਅਤੇ ਤੁਹਾਡਾ ਮੋਬਾਇਲ ਨੰਬਰ ਜਿਹੜਾ ਨਾਲ ਅਟੈਚ ਹੈਗਾ ਅਤੇ ਬੈਂਕ ਦਾ ਖਾਤਾ, ਚਾਰ ਚੀਜ਼ਾਂ ਲੈ ਕੇ ਤੁਸੀਂ ਅਪਲਾਈ ਕਰੋ। ਧੰਨਵਾਦ ਜੀ।